ਸਰੀ ਵਿੱਚ ਲਗਾਤਾਰ ਵਾਪਰਦੀਆਂ ਐਕਸਟੋਰਸ਼ਨ ਸੰਬੰਧੀ ਘਟਨਾਵਾਂ ਵਿਚਾਲੇ ਹੁਣ Abbotsford ਦੇ ਵਿੱਚ ਆਟੋ ਬੋਡੀ ਸ਼ਾਪ ਵਾਲਿਆਂ ਨੂੰ ਫਿਰੌਤੀਆਂ ਦਾ ਨਿਸ਼ਾਨਾ ਬਣਾਏ ਜਾਣ ਸੰਬੰਧੀ ਖਬਰ ਸਾਹਮਣੇ ਆਈ ਹੈ। ਇਸ ਦਾ ਖੁਲਾਸਾ ਰਿਚਮੰਡ ਦੇ ਵਿੱਚ ਕੁਈਨਜ਼ਬਰੋ ਇਲਾਕੇ ਦੇ ਐਮਐਲਏ ਸਟੀਵ ਕੂਨਰ ਨੇ ਕੀਤਾ ਹੈ। ਉਹਨਾਂ ਇਸ ਲੰਘੇ ਵੀਕਐਂਡ ਇੱਕ ਸੋਸ਼ਲ ਮੀਡੀਆ ਪੋਸਟ ਸਾਂਝੀ ਕੀਤੀ, ਜਿਸ ਵਿੱਚ ਉਹਨਾਂ ਆਟੋ ਬਾਡੀ ਸ਼ਾਪ ਵਾਲਿਆਂ ਨੂੰ ਭੇਜੀ ਚਿੱਠੀ ਦੇ ਵੇਰਵੇ ਸਾਂਝੇ ਕੀਤੇ। ਕਥਿਤ ਤੌਰ ਤੇ ਇਹ ਚਿੱਠੀ ਲਾਰੈਂਸ ਬਿਸ਼ਨੋਈ, ਗੋਲਡੀ ਢਿੱਲੋਂ, ਭੋਲਾ ਸਰਾਂ ਅਤੇ ਬਾਕਸਰ ਦੇ ਨਾਮ ਹੇਠ ਜਾਰੀ ਕੀਤੀ ਗਈ ਹੈ। ਚਿੱਠੀ ਵਿੱਚ ਦੱਸਿਆ ਗਿਆ ਹੈ ਕਿ ਆਟੋ ਬਾਡੀ ਸ਼ਾਪ ਵਾਲੇ ਚੰਗੀ ਕਮਾਈ ਕਰ ਰਹੇ ਹਨ। ਇਸੇ ਵਿੱਚ ਇਹ ਵੀ ਆਖਿਆ ਗਿਆ ਹੈ ਕਿ ਇਹ ਜਾਣਕਾਰੀ ਇੱਕ ਆਈਸੀਬੀਸੀ ਕਰਮਚਾਰੀ ਵੱਲੋਂ ਇਸ ਗਰੁੱਪ ਨੂੰ ਦਿੱਤੀ ਗਈ ਹੈ। ਇਸੇ ਚਿੱਠੀ ਵਿੱਚ ਦੋ ਮਿਲੀਅਨ ਡਾਲਰ ਦੀ ਮੰਗ ਕਰਦਿਆਂ ਆਖਿਆ ਹੈ ਕਿ ਕੋਈ ਬਹੁਤੀ ਵੱਡੀ ਰਕਮ ਨਹੀਂ ਹੋਣੀ ਚਾਹੀਦੀ। ਇਸੇ ਚਿੱਠੀ ਵਿੱਚ ਪੁਲਿਸ ਨੂੰ ਵੀ ਸਿੱਧੇ ਤੌਰ ਤੇ ਲਲਕਾਰਿਆ ਗਿਆ ਹੈ ਅਤੇ ਆਖਿਆ ਹੈ ਕਿ ਅਸੀਂ ਪੁਲਿਸ ਤੋਂ ਨਹੀਂ ਡਰਦੇ, ਤੁਸੀਂ ਸਾਡੀਆਂ ਪੁਰਾਣੀਆਂ ਗਤੀਵਿਧੀਆਂ ਤੋਂ ਅੰਦਾਜ਼ਾ ਲਗਾ ਸਕਦੇ ਹੋ। ਇਹ ਚਿੱਠੀ ਅਜਿਹੇ ਸਮੇਂ ਸਾਹਮਣੇ ਆਈ ਹੈ ਜਦ ਦੁਬਈ ਦੇ ਵਿੱਚ ਸੀਪਾ ਅਤੇ ਚੰਡੀਗੜ੍ਹ ਦੇ ਵਿੱਚ ਇੰਦਰਪ੍ਰੀਤ ਪੈਰੀ ਦਾ ਕਤਲ ਹੋ ਗਿਆ ਹੈ ਅਤੇ ਬਿਸ਼ਨੋਈ ਗਰੁੱਪ ਦੇ ਵਿੱਚ ਪਾੜੇ ਸੰਬੰਧੀ ਖਬਰਾਂ ਸਾਹਮਣੇ ਆ ਰਹੀਆਂ ਹਨ। ਅਜਿਹੇ ਵਿੱਚ ਇਹ ਅੰਦਾਜ਼ਾ ਲਗਾਉਣਾ ਮੁਸ਼ਕਲ ਹੈ ਕਿ ਕੀ ਇਹ ਚਿੱਠੀ ਗਰੁੱਪ 'ਚ ਆਉਂਦੀਆਂ ਪਾੜੇ ਦੀਆਂ ਖਬਰਾਂ ਤੋਂ ਪਹਿਲਾਂ ਭੇਜੀ ਗਈ ਸੀ। ਹਾਲਾਂਕਿ ਫਿਲਹਾਲ Abbotsford ਦੇ ਵਿੱਚ ਕਿਸੇ ਆਟੋ ਬਾਡੀ ਸ਼ਾਪ ਵਾਲਿਆਂ ਵੱਲੋਂ ਵੀ ਇਸ ਚਿੱਠੀ ਸੰਬੰਧੀ ਕੋਈ ਵੇਰਵੇ ਸਾਹਮਣੇ ਆਉਣੇ ਬਾਕੀ ਹਨ।